ਤੇ ਦੋ ਚਚਿਆਂ ਦੀ ਬੜੀ ਵਿਆਖਿਆ ਕੀਤੀ ਸੀ ਇੱਕ ਚਚਾ ਚੰਨੀ ਤੇ ਇੱਕ ਚਚਾ ਚਿੱਟਾ ਇਹ ਕਹਿੰਦੇ ਸੀ ਜਾਂ ਚਾਚਾ ਚੰਨੀ ਰਹੇਗਾ ਜਾਂ ਚਾਚਾ ਚਿੱਟਾ ਰਹੇਗਾ ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ ਇਹਦੇ ਚਾਚਾ ਚਿੱਟਾ ਦੇ ਦਰਦ ਦਰ ਫਿਰ ਰਿਹਾ ਤੇ ਚਾਚਾ ਚੰਨੀ ਦੇਖੀ ਨਹੀਂ ਲਿਆ ਕਿੱਥੇ ਤੇ ਕਿੱਥੇ ਚਲਾ ਗਿਆ ਸੋ ਜੇ ਕਿਸੇ ਨੂੰ ਪਤਾ ਹੋਵੇ ਸਾਨੂੰ ਦੱਸੋ ਆ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੁਰ ਦਾ ਵਿਕਾਸ ਹੋਵੇਗਾ ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤੋ ਘਰ ਘਰ ਮਿਲਦਾ ਵਾ ਤਾਂ ਹਰ ਇੱਕ ਇਨਸਾਨ ਦੀ ਹਰ ਇੱਕ ਮਾਂ ਪੇਜ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ ਤੇ ਜੇ ਕਿਤੇ ਇਹ ਮਿਲੇ ਇਹਦਾ ਬਾਈ ਐਡਰੈਸ ਸਾਨੂੰ ਜਰੂਰ ਦੱਸਿਆ ਜਾਵੇ ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਚਰਨਜੀਤ ਸਿੰਘ ਚੰਨੀ ਇਹਨਾਂ ਨੂੰ ਕਿਸੇ ਨੇ ਦੇਖਿਆ ਵਾ ਜੇ ਦੇਖਿਆ ਤਾਂ ਭਾਈ ਦੱਸੋ ਨਹੀਂ ਤਾਂ ਲੱਭ ਲਈਏ ਇਹਨਾਂ ਨੂੰ ਸਾਡੇ ਹਲਕੇ ਦਾ ਹਾਲਤ ਬਹੁਤ ਜ਼ਿਆਦਾ ਖਸਤਾ ਵਾ ਚਰਨਜੀਤ ਚੰਨੀ ਨੂੰ ਜੋ ਕਿ 2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਚਿੱਤ ਕੇ ਗਿਆ ਸੀ ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਈ ਆ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ ਚਰਨਜੀਤ ਸਿੰਘ ਚੰਨੀ ਇਹਨਾਂ ਨੂੰ ਕਿਸੇ ਨੇ ਦੇਖਿਆ ਵਾ ਜੇ ਦੇਖਿਆ ਤਾਂ ਭਾਈ ਦੱਸੋ ਨਹੀਂ ਤਾਂ ਲੱਭ ਨਹੀਂ ਜੇ ਇਹਨਾਂ ਨੂੰ ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਸਾਹਮਣਾਂ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤੋਂ ਘਰ ਘਰ ਮਿਲਦਾ ਵਾ ਤਾਂ ਹਰ ਇੱਕ ਇਨਸਾਨ ਦੀ ਹਰ ਇੱਕ ਮਾਂ ਪੇਜ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਚੰਨੀ ਆਵੇ ਇਥੇ ਆਇਆ ਸੀ ਨਾ ਸ਼ਾਹਕੋਟ ਇਹਨਾਂ ਨੇ ਦੋ ਗੱਲਾਂ ਬੜੀਆਂ ਬੜੇ ਜੋਸ਼ ਨਾਲ ਦਸੀਆਂ ਕਿ ਦੋ ਚਚਿਆਂ ਦੀ ਬੜੀ ਵਿਆਖਿਆ ਕੀਤੀ ਸੀ ਇੱਕ ਚਾਚਾ ਚੰਨੀ ਤੇ ਇੱਕ ਚਾਚਾ ਚਿੱਟਾ ਇਹ ਕਹਿੰਦੇ ਸੀ ਜਾਂ ਚਾਚਾ ਚੰਨੀ ਰਹੇਗਾ ਜਾਂ ਚਾਚਾ ਚਿੱਟਾ ਰਹੇਗਾ ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ ਕਿ ਇਹਦੇ ਚਾਚਾ ਚਿੱਟਾ ਦੇਰਦਰ ਫਿਰ ਰਿਹਾ ਤੇ ਚਾਚਾ ਚੰਨੀ ਦੇਖ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ ਸੋ ਜੇ ਕਿਸੇ ਨੂੰ ਪਤਾ ਹੋਵੇ ਸਾਨੂੰ ਦੱਸੋ ਆਡੇ ਹਲਕੇ ਦਾ ਹਾਲਤ ਬਹੁਤ ਜ਼ਿਆਦਾ ਖਸਤਾਵਾ ਚਰਨਜੀਤ ਚੰਨੀ ਨੂੰ ਜੋ ਕਿ 2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਚਿੱਤ ਕੇ ਗਿਆ ਸੀ ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਈ